ਈਪੀ ਤਾਂ ਤੁਹਾਨੂੰ ਪਤਾ ਜਦੋਂ ਆਉਂਦਾ ਬਾਈ ਫਿਰ ਬੈਲ ਬੋਰਡ ਤੇ ਕੱਪੜਾ ਮਾਰਿਆ ਪਿਆ ਹੁੰਦਾ, ਬਸ ਤੁਸੀਂ ਕੁਛ ਘੰਟਿਆਂ 'ਚ ਦੇਖੋਗੇ ਛਾ ਜੂਗਾ ਬਾਈ। ਫਿਰ ਜਿੱਥੇ ਸਰਕਾਰਾਂ ਨੇ ਪਰਿਵਾਰ ਦਾ ਬਾਂਹ ਨਹੀਂ ਫੜੀ ਅੱਜ ਤੱਕ, ਸਰਕਾਰਾਂ ਨੇ ਇਨਸਾਫ ਦੀ ਕੋਈ ਗੱਲ ਨਹੀਂ ਕੀਤੀ, ਤਾਂ ਬੀਬੀਸੀ ਨੇ ਵੀ ਸਾਬਤ ਕਰਤਾ ਵੀ ਉਹਦਾ ਕੇਸ ਖਰਾਬ ਕਰਨ ਦੇ ਵਿੱਚ ਉਹਨਾਂ ਦਾ ਪੂਰਾ ਬੀਬੀਸੀ ਦਾ ਹੱਥ ਹੋਊਗਾ, ਕਿਉਂਕਿ ਉਹ ਕੇਸ ਉਹ ਡਾਕੂਮੈਂਟਰੀ ਦੇ ਵਿੱਚ ਇਹੋ ਜਿਹੇ ਇਤਰਾਜ਼ਯੋਗ ਚੀਜ਼ਾਂ ਪਾਈਆਂ ਗਈਆਂ ਜਿਹੜੀਆਂ ਉਹ ਕੇਸ ਨੂੰ ਡਿਵਰਟ ਕਰਨਗੀਆਂ।
ਈਪੀ ਦਾ ਹੀ ਦੇਖਿਆ ਜਾਵੇ ਹੁਣ ਸਾਰੇ ਮੰਨ ਕੇ ਸਾਰੇ ਵਾਰਡ ਦੇ ਵਿੱਚ ਹੀ ਬੇਸਬਰੀ ਨਾਲ ਉਡੀਕ ਹੋ ਰਹੀ ਹੈ। ਜਿਵੇਂ ਕਹਿੰਦੇ ਵੀ ਝੋਟਾ ਖੁੱਲ੍ਹਣ ਵਾਲਾ ਕੱਲ੍ਹ ਦੇ ਚੱਲ ਰਿਹਾ, ਉਹ ਉਹ ਝੋਟਾ ਖੁੱਲ੍ਹ ਜੂ ਅੱਜ ਤੇ ਬਾਕੀ ਦੇਖਿਓ ਤਿੰਨ ਚਾਰ ਮਹੀਨੇ ਪੂਰਾ ਗਾਹ ਹੀ ਪੈਂਦਾ ਪਊਗਾ।
ਈਪੀ ਤਾਂ ਤੁਹਾਨੂੰ ਪਤਾ ਜਦੋਂ ਆਉਂਦਾ ਬਾਈ ਫਿਰ ਬੈਲ ਬੋਰਡ ਤੇ ਕੱਪੜਾ ਮਾਰਿਆ ਪਿਆ ਹੁੰਦਾ, ਬਸ ਤੁਸੀਂ ਕੁਛ ਘੰਟਿਆਂ 'ਚ ਦੇਖੋਗੇ ਛਾ ਜੂਗਾ ਬਾਈ। ਫਿਰ ਤੇ ਜਿਹੜੇ ਚਾਹਣ ਵਾਲਿਆਂ ਨੂੰ ਦੇ ਸਕਦੇ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਵੱਧ ਤੋਂ ਲਾਈਕ ਕਰਨ। ਤੇ ਜਨਮ ਦਿਨ ਦਾ ਬਾਈ ਮਤਲਬ ਦੁੱਖ 'ਚ ਹੈ ਸਾਰਾ, ਤੁਸੀਂ ਵੀ ਦੁੱਖ 'ਚੋਂ, ਪਰਿਵਾਰ ਵੀ, ਚਾਹਣ ਵਾਲੇ ਸਾਰੇ ਦੁੱਖ 'ਚ ਆਉਂਦੇ ਨੇ ਸਾਰੇ, ਕਿਉਂਕਿ ਉਹਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਨੇ ਤੇ ਹੋਰ ਮਤਲਬ ਕੋਈ ਕੋਈ ਜ਼ਿਆਦਾ ਕੋਈ ਖੁਸ਼ੀ ਵਾਲੀ ਗੱਲ ਨਹੀਂ, ਤੇ ਉਹਦੀਆਂ ਯਾਦਾਂ ਨੂੰ ਤਾਜ਼ਾ ਕਰਕੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਹੋਏ ਨੇ, ਤਾਂ ਸਾਰੇ ਅੱਜ ਵੱਡੀ ਗਿਣਤੀ 'ਚ ਉਹਦੇ ਚਾਹਣ ਵਾਲੇ ਹਾਜ਼ਰੀ ਭਰਨਗੇ।
ਜਨਮ ਦਿਨ ਨੂੰ ਲੈ ਕੇ ਕੀ ਕਹੋਗੇ?
ਬਸ ਇਹੀ ਠੀਕ ਹੈ ਜੀ।
ਬੀਬੀਸੀ ਵੱਲੋਂ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਹੈ, ਪਰਿਵਾਰ ਇਤਰਾਜ਼ ਕਰ ਰਿਹਾ ਸੀ ਕਿ ਨਾ ਰਿਲੀਜ਼ ਕੀਤੀ ਜਾਵੇ।
ਉਹਦੇ ਬਾਰੇ ਤਾਂ ਦੇਖੋ ਤੁਹਾਨੂੰ ਅੱਜ ਪਤਾ ਲੱਗ ਹੀ ਗਿਆ ਵੀ ਜਿੱਥੇ ਸਰਕਾਰਾਂ ਨੇ ਪਰਿਵਾਰ ਦਾ ਬਾਂਹ ਨਹੀਂ ਫੜੀ ਅੱਜ ਤੱਕ, ਸਰਕਾਰਾਂ ਨੇ ਇਨਸਾਫ ਦੀ ਕੋਈ ਗੱਲ ਨਹੀਂ ਕੀਤੀ, ਤਾਂ ਬੀਬੀਸੀ ਨੇ ਵੀ ਸਾਬਤ ਕਰਤਾ ਵੀ ਉਹਦਾ ਕੇਸ ਖਰਾਬ ਕਰਨ ਦੇ ਵਿੱਚ ਉਹਨਾਂ ਦਾ ਪੂਰਾ ਬੀਬੀਸੀ ਦਾ ਹੱਥ ਹੋਊਗਾ, ਕਿਉਂਕਿ ਉਹ ਕੇਸ ਉਹ ਡਾਕੂਮੈਂਟਰੀ ਦੇ ਵਿੱਚ ਇਹੋ ਜਿਹੇ ਇਤਰਾਜ਼ਯੋਗ ਚੀਜ਼ਾਂ ਪਾਈਆਂ ਗਈਆਂ ਜਿਹੜੀਆਂ ਉਹ ਕੇਸ ਨੂੰ ਡਿਵਰਟ ਕਰਨਗੀਆਂ।
ਹਾਂਜੀ ਬਾਈ ਜੀ, ਕਹਿਣ ਦਾ ਆਪਾਂ ਨੂੰ ਪਤਾ ਹੀ ਹੈ, ਅੱਜ ਆਪਾਂ ਪਰਿਵਾਰ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਉਹਨਾਂ ਦੇ ਚਾਹਣ ਵਾਲੇ ਜਿਹੜੇ ਸਵੇਰ ਦੇ ਅੱਜ ਹਵੇਲੀ ਆ ਰਹੇ ਨੇ। ਬਾਕੀ ਜਿਹੜੇ ਇਲਾਕੇ ਦੇ ਵਿੱਚ ਸਾਰੇ Punjab 'ਚ ਹੀ ਪਾਣੀ ਪੀਣੀ ਠੰਡੇ ਪਾਣੀ ਦੀਆਂ ਸਬੀਲਾਂ ਵੀ ਲੱਗ ਰਹੀਆਂ ਨੇ। ਉਹਨਾਂ ਦੇ ਚਾਹਣ ਵਾਲਿਆਂ ਦਾ ਅੱਜ ਵੀ ਉਹਨਾਂ ਦੇ ਦਿਲਾਂ ਦੇ ਵਿੱਚ ਰਾਜ ਕਰਦਾ ਹੈ। ਸਿੱਧੂ ਨੂੰ ਆਪਣਾ ਚਾਹੇ ਸਰੀਰਕ ਤੌਰ ਤੇ ਆਪਣੇ ਵਿੱਚ ਨਹੀਂ, ਪਰ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰ ਰਿਹਾ।
ਅੱਜ ਈਪੀ ਵੀ ਜਿਹੜੀ ਰਿਲੀਜ਼ ਹੋਣੀ ਹੈ ਤੇ ਡਾਕੂਮੈਂਟਰੀ ਵੀ ਰਿਲੀਜ਼ ਕੀਤੀ ਗਈ ਹੈ, ਪਰਿਵਾਰ ਨੇ ਮਨਾ ਕੀਤਾ ਸੀ ਨਾ ਕੀਤੀ ਜਾਵੇ ਰਿਲੀਜ਼।
ਹਾਂਜੀ, ਜਿਹੜੀ ਡਾਕੂਮੈਂਟਰੀ ਹੈ ਉਹਦਾ ਇਤਰਾਜ਼ ਜਤਾਇਆ ਪਰਿਵਾਰ ਨੇ, ਜਤਾ ਉਹਨਾਂ ਦਾ ਜਿਹੜਾ ਇਤਰਾਜ਼ ਹੈ ਉਹਨਾਂ ਦਾ ਜਾਇਜ਼ ਵੀ ਹੈ, ਕਿਉਂਕਿ ਉਹਨਾਂ ਨੇ ਕੋਈ ਮਨਜ਼ੂਰੀ ਨਹੀਂ ਲੈਤੀ। ਉਹਨਾਂ ਨੇ ਆਪ ਮੁਹਾਰੇ ਹੁਣ ਸਿੱਧੂ ਦੀ ਜਿਹੜੀ ਕਿ ਹੈਗੀ ਹੈਗੀ ਆਪਣਾ ਗੱਲਬਾਤ ਆ, ਉਹ ਹੋ ਸਕਦਾ ਗਲਤ ਪੇਸ਼ ਕਰ ਦੇਣ। ਕੋਈ ਪਰਿਵਾਰ ਦੇ ਉਹਨਾਂ ਨੇ ਸਹਿਮਤੀ ਨਹੀਂ ਲੈਤੀ। ਪਰਿਵਾਰ ਨਾਲ ਸਹਿਮਤੀ ਲੈ ਕੇ ਕੋਈ ਵਿਚਾਰ ਵਟਾਂਦਰਾ ਕਰਕੇ ਕਰਦੇ ਤਾਂ ਠੀਕ ਹੈ, ਪਰ ਜਾਇਜ਼ ਆ ਉਹਨਾਂ ਦਾ ਇਤਰਾਜ਼ ਵੀ।
ਈਪੀ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਜਿਹੜੀ ਅੱਜ ਈਪੀ ਰਿਲੀਜ਼ ਹੋਣੀ ਹੈ?
ਈਪੀ ਦਾ ਹੀ ਦੇਖਿਆ ਜਾਵੇ ਹੁਣ ਸਾਰੇ ਮੰਨ ਕੇ ਸਾਰੇ ਵਾਰਡ ਦੇ ਵਿੱਚ ਹੀ ਬੇਸਬਰੀ ਨਾਲ ਉਡੀਕ ਹੋ ਰਹੀ ਹੈ। ਜਿਵੇਂ ਕਹਿੰਦੇ ਵੀ ਝੋਟਾ ਖੁੱਲ੍ਹਣ ਵਾਲਾ ਕੱਲ੍ਹ ਦੇ ਚੱਲ ਰਿਹਾ, ਉਹ ਉਹ ਝੋਟਾ ਖੁੱਲ੍ਹ ਜੂ ਅੱਜ ਤੇ ਬਾਕੀ ਦੇਖਿਓ ਤਿੰਨ ਚਾਰ ਮਹੀਨੇ ਪੂਰਾ ਗਾਹ ਹੀ ਪੈਂਦਾ ਪਊਗਾ।